ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਸਲਵਾਰ ਦੀ ਕਟਿੰਗ ਲੈ ਕੇ ਆਏ ਆ ਜੀ। ਇਹ ਸਟਰੇਟ ਸਲਵਾਰ ਬਣਾਉਣੀ ਹੈ ਜੀ ਆਪਾਂ ਨੇ, ਠੀਕ ਹੈ। ਬਟ ਜੀ ਕਢਾਈ ਪੱਲੇ ਤੇ ਆਉਂਦੀ ਹੈ, ਨਾਲ ਆਪਾਂ ਨੇ ਪੱਲੇ ਅੱਡ ਤੋਂ ਪਾਉਣੇ ਆ ਜੀ, ਪਰ ਬਣਾਉਣੀ ਸਟਰੇਟ ਸਲਵਾਰ ਹੈ ਜੀ। ਕਿਵੇਂ ਬਣਾਉਣੀ ਹੈ ਜੀ, ਉਹ ਤੁਹਾਨੂੰ ਦੱਸਦੇ ਆ ਜੀ। ਜਿਹੜੇ ਨਵੇਂ ਲੱਗੇ ਆ ਜੀ, ਉਹਨਾਂ ਵਾਸਤੇ ਬਹੁਤ ਵਧੀਆ ਜਾਣਕਾਰੀ ਹੈ ਜੀ। ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ ਸਾਡੀ ਵੀਡੀਓ, ਤਾਂ ਚੰਗੀ ਤਰ੍ਹਾਂ ਸਮਝ ਆ ਸਕੇ ਜੀ। ਚਲੋ ਆਪਾਂ ਸ਼ੁਰੂ ਕਰਦੇ ਹਾਂ ਜੀ। ਹੁਣ ਜਦੋਂ ਵੀ ਆਪਾਂ ਕਢਾਈ ਵਾਲੀ ਸਲਵਾਰ ਕੱਟਣੀ ਹੈ ਜੀ, ਵੀ ਪੱਲੇ ਤੇ ਕਢਾਈ ਹੋਵੇ ਹੈ, ਠੀਕ ਹੈ। ਪਹਿਲਾਂ ਜਿਹੜੀ ਕਢਾਈ ਹੁੰਦੀ ਹੈ ਜੀ, ਉਹਨੂੰ ਸੈੱਟ ਕਰਕੇ ਰੱਖ ਲੈਣੀ ਹੈ ਜੀ। ਜਦੋਂ ਵੀ ਆਪਾਂ ਪੱਲੇ ਕਟਿੰਗ ਕਰਨੇ ਆ, ਦੇਖੋ ਕਢਾਈ ਨਾਲ ਕਢਾਈ ਮਿਲਾ ਲੈਣੀ, ਕਿਉਂਕਿ ਕਢਾਈ ਘੱਟ ਵੱਧ ਹੁੰਦੀ ਹੈ ਜੀ, ਉਹਦੇ ਕਿੰਨਾ ਫਰਕ ਪੈਂਦਾ ਹੈ ਜੀ, ਠੀਕ ਹੈ। ਇਸ ਦੇ ਅਕੋਰਡਿੰਗ ਹੀ ਆਪਾਂ ਤੈਅ ਲਾਵਾਂਗੇ ਸਲਵਾਰ ਦੇ ਪੱਲਿਆਂ ਦੀ। ਜੇ ਸਲਵਾਰ ਦੀ ਕਢਾਈ ਵਾਲੇ ਪੱਲੇ ਜੀ ਆਪਾਂ ਸੈੱਟ ਕਰਕੇ ਰੱਖ ਲਏ ਆ ਜੀ, ਕਢਾਈ ਤੇ ਕਢਾਈ ਕਰ ਲਈ ਹੈ ਜੀ, ਠੀਕ ਹੈ। ਹੁਣ ਸਭ ਤੋਂ ਪਹਿਲਾਂ ਆਪਾਂ ਨਾਪ ਦੇਖ ਲੈਂਦੇ ਸਲਵਾਰ ਦਾ। ਨਾਪ ਹੈਗਾ 34 ਇੰਚ ਸਲਵਾਰ ਦੀ ਲੰਬਾਈ ਤਿਆਰ ਹੈ ਜੀ, 6.5 ਇੰਚ ਮੂਰੀ ਹੈ ਤੇ 25 ਇੰਚ ਦੀ ਬੈਲਟ ਤਿਆਰ ਕਰਨੀ ਹੈ ਜੀ ਇਹਨਾਂ, ਠੀਕ ਹੈ। ਉਹਦੇ ਅਕੋਰਡਿੰਗ ਆਪਾਂ ਸਾਰੀ ਕਟਿੰਗ ਕਰਾਂਗੇ। ਹੁਣ 34 ਵਿੱਚ ਆਪਾਂ 5 ਮਾਈਨਸ ਕਰ ਲੈਣੇ ਜੀ ਆਪਾਂ ਨੇ, ਠੀਕ ਹੈ ਜੀ। 29 ਬਚਦੇ ਆ ਜੀ, 29 'ਚ ਇੱਕ ਐਡ ਕਰਕੇ 30 ਇੰਚ ਦੇ ਆਪਾਂ ਪੱਲੇ ਕਟਿੰਗ ਕਰਾਂਗੇ, ਠੀਕ ਹੈ ਜੀ। ਚਲੋ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਕਈ ਵਾਰੀ ਨਾ ਪੱਲੇ ਦੇ ਕੰਨੀਆਂ ਤੇ ਪੀਕੋ ਜਾਂ ਇੰਟਰਲੌਕ ਕੀਤੀ ਹੁੰਦੀ ਹੈ, ਇਹ ਕਟਿੰਗ ਕਰ ਦੇਣੀ ਆਪਾਂ ਨੇ। ਜੇ ਵਿੱਚ ਲੈ ਕੇ ਆਵਾਂਗੇ ਸਭ ਖਿੱਚ ਜੀ ਪੈਣ ਲੱਗ ਜਾਂਦੀ ਹੈ ਜੀ। ਇਹ ਆਪਾਂ ਅੱਡ ਕਰ ਦਾਂਗੇ ਕਟਿੰਗ ਕਰਕੇ, ਨਾਲ ਕੱਪੜਾ ਸਿੱਧਾ ਹੋ ਜਾਂਦਾ ਹੈ ਜੀ। ਆਪਾਂ 30 ਇੰਚ ਦੀ ਲੰਬਾਈ ਲੈਣੀ ਹੈ ਜੀ, ਕਿਉਂਕਿ 5 ਇੰਚ ਆਪਣਾ ਬੈਲਟ ਕੱਢਤੀ ਜੀ ਬਾਹਰ, ਠੀਕ ਹੈ। 30 ਇੰਚ ਪਰ ਨਿਸ਼ਾਨ ਲਾਉਣੇ ਆ। ਇੱਧਰ ਦੇਖੋ ਜਿਹੜੀ ਕਢਾਈ ਹੈ ਜੀ, ਇਹ ਹੇਠਲਾ ਪੀਸ ਹੈ ਜੀ, ਉਹਦਾ ਕੱਪੜਾ ਬਚਿਆ ਹੋਇਆ ਜੀ ਕਢਾਈ ਤੋਂ। ਇੱਥੇ ਆਪਾਂ ਮੂਹਰੀ ਬਣਾਵਾਂਗੇ, ਐਸ ਕਰਕੇ ਇਹ ਵੀ ਨਾਲ ਹੀ ਮਿਣਨਾ ਹੈ ਆਪਾਂ ਨੇ। 30 ਇੰਚ ਤੇ ਆਪਾਂ ਨਿਸ਼ਾਨ ਲਾ ਲਾਂਗੇ ਤੇ ਇਹਨੂੰ ਸਿੱਧਾ ਕਰ ਲੈਣਾ ਨਿਸ਼ਾਨ ਨੂੰ, ਠੀਕ ਹੈ। ਤੇ ਇਹਨੂੰ ਪਹਿਲਾਂ ਕੱਪੜੇ ਨੂੰ ਵੱਖ ਕਰ ਲੈਂਦੇ ਆਪਾਂ ਪੱਲੇ ਪੱਲੇ, ਬਾਅਦ ਚ ਕਿਵੇਂ ਕਰਨਾ ਤੁਹਾਨੂੰ ਦੱਸਦੇ ਆ। ਹੁਣ ਜਦੋਂ ਆਪਣੇ ਪੱਲੇ ਲਾਉਣੇ ਆ ਜੀ ਮੂਹਰੀ ਦੇ ਅਕੋਰਡਿੰਗ, ਠੀਕ ਹੈ ਜੀ, ਆਪਾਂ ਨੇ ਕਢਾਈ ਦਾ ਸੈਂਟਰ ਕਰ ਲੈਣਾ ਜੀ, ਠੀਕ ਹੈ। ਕਢਾਈ ਸੈਂਟਰ ਕਰਕੇ ਆਪਾਂ ਤੈਅ ਲਾ ਲੈਣੀ ਹੈ ਜੀ, ਜਿੱਥੇ ਕਢਾਈ ਆਉਂਦੀ ਹੈ ਜੀ, ਠੀਕ ਹੈ। ਇਹਦੇ ਅਕੋਰਡਿੰਗ ਆਪਾਂ ਸਾਰੇ ਪੱਲੇ ਲਾਵਾਂਗੇ ਜੀ, ਠੀਕ ਹੈ। ਆ ਦੇਖੋ, ਤੇ ਹੁਣ ਆਪਾਂ ਨੂੰ 6.5 ਇੰਚ ਮੂਹਰੀ ਹੈ ਜੀ, ਆਪਾਂ 13 ਇੰਚ ਦੇ ਪੱਲੇ ਲਾਵਾਂਗੇ। ਪੂਰੇ ਪੂਰੇ ਪੱਲੇ ਲਾਉਣੇ ਆ ਜੀ, ਜਿੰਨੀ ਮੂਹਰੀ ਹੈ। ਬਾਕੀ ਜੋ ਵੀ ਖਰਚਾ ਆਪਾਂ ਦੂਜੇ ਪਾਸੇ ਪਾਵਾਂਗੇ ਕੁੰਦਿਆਂ ਚੋਂ, ਠੀਕ ਹੈ। 13 ਇੰਚ ਦਾ ਹਾਫ ਕਰ ਲਿਆ ਜੀ, 6.5 ਇੰਚ ਮੂਹਰੀ ਬਣਦੀ ਹੈ ਜੀ। ਇਹ ਪੱਲੇ ਲਾ ਦਾਂਗੇ ਜੀ ਆਪਾਂ।
ਸਾਰੀ ਕਟਿੰਗ ਹੋ ਗਈ ਹੈ ਜੀ। ਇੱਥੇ ਆਪਾਂ ਥੋੜੀ ਕਾਟ ਦੇ ਦਾਂਗੇ ਜੀ। ਇਹਨਾਂ ਦਾ suit ਹੈ ਥੋੜਾ ਜਿਹਾ ਹਿੱਪ ਭਾਰੀ ਹੈ ਜੀ, ਐਸ ਕਰਕੇ ਥੋੜੀ ਜਿਹੀ ਆਪਾਂ ਪੱਲੇ ਦੇ ਕਾਟ ਪਾ ਲਾਂਗੇ ਜੀ, ਠੀਕ ਹੈ, ਵੀ ਜਿਹੜੇ ਸਲਵਾਰ ਆ ਜੀ ਮੂਰੀ ਤੇ ਨਾ ਗਿਰੇ। 1 ਇੰਚ ਦੀ ਆਪਾਂ ਕਾਟ ਪਾ ਦਾਂਗੇ ਇੱਥੇ, ਸਿਰਫ ਪੱਲੇ ਪੱਲੇ ਦੀ ਹੀ ਪਾਉਣੀ ਹੈ ਜੀ, ਠੀਕ ਹੈ ਜੀ। ਆਪਾਂ ਨੇ ਪੱਲੇ ਲਾ ਲਏ ਸਲਵਾਰ ਦੇ, ਜਿਹੜਾ ਬਾਕੀ ਕੱਪੜਾ ਬਚਿਆ ਸੀ ਕੋਈ ਡਬਲ ਤੈਅ ਨਹੀਂ ਲਾਈ ਹੈਗੀ, ਜਿਵੇਂ ਪਨਾ ਸੀਗਾ ਇਸ ਸਲਵਾਰ ਦਾ ਉਵੇਂ ਹੀ ਤੈਅ ਲਾਈ ਹੈ, ਕਿਉਂਕਿ ਆਪਾਂ ਸਲਵਾਰ ਥੋੜੀ ਹੌਲੀ ਬਣਾਉਣੀ ਹੈ, ਸਟਰੇਟ ਸਲਵਾਰ, ਠੀਕ ਹੈ। ਖੁੱਲਾ ਪਾਸਾ ਮੈਂ ਆਪਣੇ ਵੱਲ ਰੱਖਿਆ ਹੈ, ਬੰਦ ਪਾਸਾ ਸਾਹਮਣੇ ਵੱਲ ਰੱਖਿਆ ਜੀ। ਤੇ ਹੁਣ ਆਪਾਂ ਲੰਬਾਈ ਨਾਪ ਲੈਂਦੇ ਆ ਜੀ ਇਹਦੀ। ਲੰਬਾਈ ਹੈਗੀ ਲੈਣੀ ਆਪਾਂ 30 ਇੰਚ, ਠੀਕ ਹੈ। ਹੁਣ 6.5 ਮੂਰੀ ਹੈ ਜੀ ਇਹਨਾਂ ਦੀ, ਆਪਾਂ ਨੇ ਉਧਰ ਮੂਰੀ ਪੂਰੀ ਹੋ ਚੁੱਕੀ ਹੈ, ਆਪਾਂ 13 ਇੰਚ ਪੱਲੇ ਪਾ ਲਏ ਸੀ, ਐਸ ਕਰਕੇ ਪਹਿਲੇ ਖਰਚਾ ਹੀ ਪਾਵਾਂਗੇ 1.5 ਇੰਚ ਦਾ, ਠੀਕ ਹੈ। ਜ਼ਿਆਦਾ ਮੂਰੀ ਬੜੀ ਨਹੀਂ ਕਰਨੀ ਹੈਗੀ, 1.5 ਇੰਚ ਹੀ ਪਾਉਣਾ ਹੀ ਖਰਚਾ, ਠੀਕ ਹੈ। ਪੱਲੇ ਸਲਵਾਰ ਜੜਨ ਵਾਸਤੇ ਉਰੇ ਦੇਖੋ ਜੀ, ਇੱਥੇ ਆਪਾਂ 10 ਇੰਚ ਆਸਣ ਪਾਉਣਾ, ਕਿਉਂਕਿ ਇਹਨਾਂ ਦੀ ਹਿੱਪ ਭਾਰੀ ਹੈ ਜੀ। ਘੱਟ ਤੋਂ ਘੱਟ 14 ਇੰਚ ਆਪਣਾ ਆਸਣ ਤਿਆਰ ਹੋਣਾ ਚਾਹੀਦਾ, ਤੇ ਆਪਾਂ 1.5 ਇੰਚ ਦਾ ਹੀ ਇੱਥੇ ਖਰਚਾ ਪਾ ਲਾਂਗੇ, ਠੀਕ ਹੈ। ਥੋੜੀ ਜਿਹੀ ਆਪਾਂ ਜਦੋਂ ਕਰਾਂਗੇ ਬਾਅਦ 'ਚ ਥੋੜੀ ਗਲਾਈ ਦੇ ਦਾਂਗੇ ਜੀ ਇੱਥੇ, ਠੀਕ ਹੈ। ਤੇ ਆਪਾਂ ਇੱਥੇ ਨਾਲ ਕੁੰਦੇ ਟੱਚ ਕਰ ਦੇਣੇ ਆ ਜੀ, ਠੀਕ ਹੈ। ਬਿਲਕੁਲ ਸਿੰਪਲ ਸਲਵਾਰ ਦੀ ਕਟਿੰਗ ਕਰਨੀ ਹੈ ਜੀ, ਜ਼ਿਆਦਾ ਭਾਰੀ ਸਲਵਾਰ ਨਹੀਂ ਬਣਾਉਣੀ ਹੈਗੀ। ਤੇ ਹੁਣ ਆਪਾਂ ਕਟਿੰਗ ਕਰ ਦਿੰਨੇ ਆ, ਜਿਵੇਂ ਜਿਵੇਂ ਆਪਾਂ ਨਿਸ਼ਾਨ ਲਾਏ ਸੀ ਉਹਦੇ ਉੱਤੇ ਉੱਤੇ ਹੀ ਕਟਿੰਗ ਕਰ ਦਿੰਨੇ ਆ। ਆਪਾਂ ਨੇ ਬਾਕੀ ਕੱਪੜਾ ਵਿਛਾ ਲਿਆ ਜੀ, ਜਿਹੜੇ ਕੁੰਡਾ ਆਪਾਂ ਕਟਿੰਗ ਕਰਿਆ ਸੀ ਉਹਦੇ ਉੱਤੇ ਹੀ ਰੱਖ ਕੇ ਕਟਿੰਗ ਕਰ ਲੈਣਾ ਆਪਾਂ ਨੇ ਦੂਜਾ ਕੁੰਦਾ ਵੀ, ਠੀਕ ਹੈ। ਸੈੱਟ ਕਰਕੇ ਰੱਖ ਕੇ ਉੱਤੇ ਹੀ ਕਟਿੰਗ ਕਰਾਂਗੇ, ਠੀਕ ਹੈ ਜੀ। ਆ ਦੇਖੋ, ਇਹ ਕਟਿੰਗ ਕਰ ਲੈਣਾ ਜੀ, ਜਿਹੜਾ ਮਾੜਾ ਮੋਟਾ ਘੱਟ ਵੱਧ ਹੁੰਦਾ ਜੀ ਵਿੱਚੇ ਕਟਿੰਗ ਕਰ ਦਿਆ ਕਰੋ। ਤੇ ਜਿਹੜਾ ਨਾਲ ਜਿਹੜਾ ਬੰਦ ਪਾਸਾ ਇਹ ਵੀ ਆਪਾਂ ਕਟਿੰਗ ਕਰ ਦਾਂਗੇ ਜੀ, ਕਿਉਂਕਿ ਆਪਾਂ ਨੇ ਪੱਲੇ ਅਟੈਚ ਕਰਨੇ ਆ ਨਾਲ। ਤੇ ਇੱਥੇ ਦੇਖੋ ਜੀ, ਆਪਾਂ ਜਿਹੜੇ ਆਪਾਂ ਨੇ ਇੱਥੇ ਮੂਰੀ ਪਾਈ ਸੀ ਥੋੜੀ ਗਲਾਈ ਦੇ ਦਿੰਨੇ ਆ ਜੀ, ਫਿਰ ਬਿਲਕੁਲ ਪਤਾ ਨਹੀਂ ਲੱਗਦਾ ਵੀ ਆਪਾਂ ਨੇ ਇੱਥੇ ਮੂਰੀ ਪਾਈ ਸੀ, ਠੀਕ ਹੈ। ਆ ਦੇਖੋ, ਤੇ ਇੱਥੇ ਵੀ ਆਪਾਂ ਟਾਕੇ ਦਾ ਨਿਸ਼ਾਨ ਲਾਵਾਂਗੇ। ਇਹਨੂੰ ਆਪਾਂ ਨੇ ਇਦਾਂ ਹੀ ਸਿਲਾਈ ਲਾ ਭਰ ਦੇਣੀ ਜੀ, ਇਹਨੂੰ ਕੱਟਣ ਦੀ ਲੋੜ ਨਹੀਂ ਹੈਗੀ, ਆਸਣ ਹੈ ਜੀ, ਠੀਕ ਹੈ। ਇਹ ਵਾਲਾ ਪੀਸ ਕੱਟ ਦਿੰਨੇ ਆਪਾਂ। ਆਪਾਂ ਇਸ ਸਲਵਾਰ ਦੀ ਬੈਲਟ ਵੀ ਲਾ ਲੈਂਦੇ ਆ ਜੀ। ਹੁਣ 5 ਇੰਚ ਆਪਾਂ ਤਿਆਰ ਰੱਖਣੀ ਹੈ ਜੀ, 2.5 ਇੰਚ ਆਪਾਂ ਵੱਧ ਰੱਖਣੀ ਹੈ ਜੀ। 7.5 ਇੰਚ ਕਟਿੰਗ ਕਰਾਂਗੇ ਜੀ, ਠੀਕ ਹੈ। ਆ ਦੇਖੋ 7.5 ਇੰਚ, 7.5 ਇੰਚ ਨਾਪ ਕੇ ਆਪਾਂ ਵੱਖ ਕਰ ਲਾਂਗੇ। ਆਪਾਂ ਲੰਬਾਈ ਦੇਖ ਲੈਂਦੇ ਹਾਂ ਜੀ ਕਿੰਨੀ ਹੈ ਜੀ।
26 ਇੰਚ ਲੰਬਾਈ ਹੈ ਜੀ, ਪੂਰਾ ਪੂਰਾ ਕੱਪੜਾ 25 ਇੰਚ ਆਪਾਂ ਤਿਆਰ ਰੱਖਣੀ ਹੈ ਜੀ, ਠੀਕ ਹੈ। ਸੋ ਆਪਾਂ ਕਟਿੰਗ ਕਰ ਲੈਂਦੇ ਆ। ਸੋ ਆਪਾਂ ਦੂਜੇ ਪਾਸੇ ਤੇ ਵੀ ਸੈੱਟ ਕਰ ਲੈਂਦੇ ਆ ਜੀ ਬੈਲਟ। ਸਾਰੀ ਕਟਿੰਗ ਕਰ ਲਈ ਹੈ ਜੀ ਹੇਠਾਂ ਤੇ ਵੀ, ਠੀਕ ਹੈ। ਸਾਰੀ ਸਲਵਾਰ ਦੀ ਕਟਿੰਗ ਹੋ ਚੁੱਕੀ ਹੈ ਜੀ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ।